ਸਤਿ ਸ਼੍ਰੀ ਅਕਾਲ, ਸਲਾਮ, ਨਮਸਕਾਰ ਸਾਥੀਓ। ਮੈਂ ਆਸ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਜਿਸ ਤਰ੍ਹਾਂ ਕਿ ਸਾਰਿਆਂ ਨੂੰ ਪਤਾ ਹੈ ਕਿ ਪਿਛਲੇ 20 ਦਿਨਾਂ ਤੋਂ ਸਾਡੇ ਪੰਜਾਬ ਵਿੱਚ ਕੁਦਰਤੀ ਆਫਤ, ਹੜ੍ਹਾਂ ਦੀ ਮਾਰ ਜਿਹੜੀ ਹੈ ਸਾਡੇ ਪੰਜਾਬ ਨੂੰ ਪਈ ਹੈ ਤੇ ਸਾਡੇ ਪੰਜਾਬ ਦਾ ਬਹੁਤ ਸਾਰਾ ਜਿਹੜਾ ਹੈ ਨੁਕਸਾਨ ਹੋਇਆ ਹੈ। ਸਾਡੇ ਕਿਸਾਨ ਵੀਰਾਂ ਦਾ ਬਹੁਤ ਸਾਰੀਆਂ ਫਸਲਾਂ ਜਿਹੜੀਆਂ ਆ ਉਹ ਤਬਾਹ ਹੋ ਗਈਆਂ ਹੈ। ਉਹਦੇ ਨਾਲ ਸਾਡੇ ਜਿਹੜੇ ਘਰ ਸੀਗੇ ਸਰਹੱਦੀ ਇਲਾਕੇ ਵਿੱਚ, ਖਾਸ ਤੌਰ ਤੇ ਸਾਡੇ ਅਜਨਾਲਾ ਹਲਕੇ ਦੇ ਵਿੱਚ 100 ਦੇ ਕਰੀਬ ਜਿਹੜੇ ਪਿੰਡ ਆ ਹੜ੍ਹਗ੍ਰਸਤ ਹੋਏ, ਜਿਹਦੇ ਨਾਲ ਬਹੁਤ ਸਾਰਾ ਜਿਹੜਾ ਆ ਨੁਕਸਾਨ ਹੋਇਆ। ਸਾਡੇ ਵਿਧਾਇਕ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਦੇ ਮਿਹਨਤ ਸਦਕਾ ਸਾਡੇ ਬਹੁਤ ਸਾਰੇ ਖੇਤਰ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਉਸ ਦੇ ਲਈ ਅਸੀਂ ਪਰਮਾਤਮਾ ਦਾ ਸ਼ੁਕਰ ਕਰਦੇ ਹਾਂ। ਪਰੰਤੂ ਜਿਹੜਾ ਮਾਲੀ ਨੁਕਸਾਨ ਹੈ ਉਹ ਬਹੁਤ ਜ਼ਿਆਦਾ ਹੋਇਆ ਆ। ਔਰ ਜਿਵੇਂ ਕਿ ਸਾਰਿਆਂ ਨੂੰ ਪਤਾ ਹੈ ਕਿ ਕੇਂਦਰ ਸਰਕਾਰ ਦਾ ਜਿਹੜਾ ਰਵੱਈਆ ਹੈ ਸਾਡੇ ਪੰਜਾਬ ਦੇ ਨਾਲ ਸ਼ੁਰੂ ਤੋਂ ਮਤਰੇਈ ਮਾਂ ਵਾਲਾ ਰਿਹਾ ਵਾ। ਔਰ ਮੈਂ ਦੱਸਣਾ ਚਾਹਾਂਗੀ ਕਿ ਪਿਛਲੇ ਦਿਨੀਂ ਸਾਡੇ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਜੀ ਵੀ ਸਾਡੇ ਅਜਨਾਲਾ ਇਲਾਕੇ ਵਿੱਚ ਵੀ ਆਏ ਸੀ, ਪਰੰਤੂ ਉਹ ਖਾਲੀ ਹੱਥ ਆਏ। ਔਰ ਮੈਂ ਹੁਣ ਜਦ ਕਿ ਸਾਡੇ ਧਿਆਨ ਵਿੱਚ ਆ ਰਿਹਾ ਆ ਕਿ ਕੱਲ੍ਹ ਨੂੰ ਜਿਹੜੇ ਆ ਸਾਡੇ ਪੀਐਮ, ਸਾਡੇ ਪ੍ਰਧਾਨ ਮੰਤਰੀ ਜੀ, ਸਤਿਕਾਰਯੋਗ ਸਾਡੇ ਪ੍ਰਧਾਨ ਮੰਤਰੀ ਜੀ ਪੰਜਾਬ ਦਾ ਦੌਰਾ ਕਰਨ ਆ ਰਹੇ ਨੇ, ਔਰ ਮੈਂ ਉਹਨਾਂ ਅੱਗੇ ਹੱਥ ਜੋੜ ਕੇ ਇਹ ਅਪੀਲ ਕਰਦੀ ਹਾਂ ਕਿ ਪ੍ਰਧਾਨ ਮੰਤਰੀ ਸਾਹਿਬ ਜੀ, ਤੁਸੀਂ ਕਿਰਪਾ ਕਰਕੇ ਸਾਡੇ ਜਿਹੜੇ ਪੰਜਾਬ ਤੇ ਆ ਉਹ ਤਰਸ ਕਰੋ ਔਰ ਜਿਹੜਾ ਸਾਡਾ ਬਹੁਤ ਸਾਰੇ ਪੁਰਾਣੇ ਫੰਡ ਜਿਹੜੇ ਰੁਕੇ ਹੋਏ ਨੇ, ਕਰੀਬ ਕਰੀਬ 60,000 ਕਰੋੜ ਫੰਡ ਜਿਹੜਾ ਆ ਉਹ ਰੁਕਿਆ ਹੋਇਆ ਹੈ। ਕੁਝ ਆਰਡੀਐਫ ਦਾ ਫੰਡ ਜਿਹੜਾ ਆ ਉਹ ਪੈਂਡਿੰਗ ਪਿਆ ਵਾ, ਉਹ ਵੀ ਰਿਲੀਜ਼ ਕੀਤਾ ਜਾਵੇ। ਉਹਦੇ ਨਾਲ ਨਾਲ ਮੈਂ ਮੰਗ ਕਰਦੀ ਹਾਂ ਕੇਂਦਰ ਸਰਕਾਰ ਤੋਂ, ਆਪਣੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਕੋਲੋਂ ਕਿ ਇੱਕ ਖਾਸ ਰਾਹਤ ਫੰਡ ਜਿਹੜਾ ਆ ਉਹ ਰਿਲੀਜ਼ ਕੀਤਾ ਜਾਵੇ। ਕਰੀਬ 20,000 ਕਰੋੜ ਦਾ ਰਾਹਤ ਫੰਡ ਜਿਹੜਾ ਆ ਉਹ ਰਿਲੀਜ਼ ਕੀਤਾ ਜਾਵੇ, ਕਿਉਂਕਿ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਹੁੰਦਿਆਂ ਸਾਡੇ ਬਹੁਤ ਸਾਰੇ ਵਿਧਾਇਕ, ਜਿਹੜੇ ਵਰਕਰ, ਵਲੰਟੀਅਰ ਸਾਥੀ ਨੇ, ਉਹ ਦਿਨ ਰਾਤ ਜਿਹੜੇ ਆ ਹੜ੍ਹ ਪੀੜਤਾਂ ਦੀ ਜਿਹੜੀ ਮਦਦ ਕਰ ਰਹੇ ਨੇ। ਔਰ ਸਾਡੇ ਪੰਜਾਬ ਦੀ ਖੂਨ ਵਿੱਚ, ਫਿਤਰਤ ਵਿੱਚ ਇਹ ਹੈ ਕਿ ਜਦੋਂ ਵੀ ਕੋਈ ਆਫਤ ਆਈ ਆ ਤੇ ਸਾਡੇ ਪੰਜਾਬ ਦੇ ਨਿਵਾਸੀਆਂ ਨੇ, ਪੰਜਾਬ ਦੇ ਲੋਕਾਂ ਨੇ ਇਕੱਠੇ ਹੋ ਕੇ ਹਰ ਤਬਕੇ ਨੇ ਇੱਕ ਦੂਜੇ ਦਾ ਸਾਥ ਸਹਿਯੋਗ ਕੀਤਾ ਹੈ, ਜਿਹਦੇ ਸਦਕਾ ਸਾਡੇ ਹੜ੍ਹਾਂ ਦੇ ਦਿਨਾਂ ਵਿੱਚ ਵੀ ਕੋਈ ਵੀ ਐਸਾ ਵਿਅਕਤੀ ਨਹੀਂ ਹੈ, ਕੋਈ ਵੀ ਐਸਾ ਮਨੁੱਖ ਨਹੀਂ ਹੈ ਜਿਹੜਾ ਭੁੱਖਾ ਸੁੱਤਾ ਹੋਏਗਾ। ਸੋ ਸਾਡੇ ਸਾਰੇ ਹੀ ਸਹਿਯੋਗੀ ਸਾਥੀਆਂ ਨੇ, ਅਲੱਗ-ਅਲੱਗ ਸੂਬਿਆਂ ਤੋਂ ਆਏ ਸਹਿਯੋਗੀ ਸਾਥੀਆਂ ਨੇ, ਐਨਜੀਓਜ਼ ਨੇ ਬਹੁਤ ਸਹਿਯੋਗ ਸਾਥ ਦਿੱਤਾ ਹੈ। ਉਹਨਾਂ ਸਾਰਿਆਂ ਦਾ ਮੈਂ ਬਹੁਤ ਹੀ ਧੰਨਵਾਦ ਕਰਦੀ ਹਾਂ। ਉਹਦੇ ਨਾਲ ਆਪਣੀ ਸਮੁੱਚੀ ਲੀਡਰਸ਼ਿਪ ਵੱਲੋਂ ਔਰ ਆਪਣੇ ਵਲੰਟੀਅਰ ਵਰਕਰ ਔਰ ਆਪਣੇ ਪੰਜਾਬ ਦੇ 3 ਕਰੋੜ ਵਾਸੀਆਂ ਵੱਲੋਂ ਆਪਣੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ, ਜੋ ਸਾਡੇ ਪੰਜਾਬ ਦਾ ਹੜ੍ਹ ਪੀੜਤ ਲੋਕਾਂ ਦਾ ਦੌਰਾ ਕਰਨ ਆ ਰਹੇ ਆ, ਉਹਨਾਂ ਦਾ ਸਵਾਗਤ ਕਰਦੀ ਹਾਂ ਔਰ ਅਪੀਲ ਫੇਰ ਦੁਬਾਰਾ ਤੋਂ ਇਹੀ ਕਰਾਂਗੀ ਕਿ ਉਹ ਖਾਲੀ ਹੱਥ ਨਾ ਆਉਣ, ਜ਼ਰੂਰ ਪੰਜਾਬ ਵਾਸੀਆਂ ਲਈ ਕੋਈ ਰਾਹਤ ਪੈਕਜ ਜਿਹੜਾ ਆ ਉਹ ਲੈ ਕੇ ਆਉਣ। ਧੰਨਵਾਦ।